ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਅਰਬੀ ਦੀ ਸੁੱਕੀ ਮਸਾਲੇਦਾਰ ਤੇ ਚਟਪਟੀ ਸਬਜ਼ੀ। ਜੇ ਇਸ ਤਰੀਕੇ ਨਾਲ ਬਣਾਓਗੇ ਬਹੁਤ ਹੀ ਜ਼ਿਆਦਾ ਟੇਸਟੀ ਬਣੂ। ਸਭ ਤੋਂ ਪਹਿਲਾਂ ਮੈਂ 1 ਕਿਲੋ ਅਰਬੀ ਲਈ ਸੀ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਇਹਦੇ ਵਿੱਚ ਹੁਣ ਆਪਾਂ ਕੁੱਕਰ ਦੇ ਵਿੱਚ ਉਬਾਲ ਕੇ ਬਣਾਵਾਂਗੇ, ਕਿਉਂਕਿ ਜੇ ਆਪਾਂ ਕੱਟ ਕੇ ਅਰਬੀ ਨੂੰ ਬਣਾਉਣੇ, ਇੱਕ ਤਾਂ ਗਲ ਜੇ ਝੜਦੀ ਹੁੰਦੀ ਹੈ ਤੇ ਇੱਕ ਥੋੜ੍ਹਾ ਜਿਹਾ ਆਪਾਂ ਨੂੰ ਛਿੱਲਣ 'ਤੇ ਵੀ ਉਹਦਾ ਟਾਈਮ ਲੱਗਦਾ। ਇਸ ਤਰ੍ਹਾਂ ਬਹੁਤ ਆਸਾਨੀ ਨਾਲ ਛਿੱਲੀ ਜਾਊਗੀ। ਕੁੱਕਰ 'ਚ ਪਾ ਕੇ ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਦੇਣਾ, ਇੰਨਾ ਕੁ ਪਾਣੀ ਪਾਉਣਾ ਕਿ ਅਰਬੀ ਚੰਗੀ ਤਰ੍ਹਾਂ ਡੁੱਬ ਜਾਵੇ। ਉਸ ਤੋਂ ਬਾਅਦ ਗੈਸ 'ਤੇ ਰੱਖ ਕੇ ਤੁਸੀਂ ਕੁੱਕਰ ਦੀ ਇੱਕ ਵਿਸਲ ਵਜਾਉਣੀ ਹੈ, ਜ਼ਿਆਦਾ ਨਹੀਂ ਵਜਾਉਣੀ। ਜੇ ਜ਼ਿਆਦਾ ਵਜਵਾ ਦੋਗੇ ਅਰਬੀ ਬਿਲਕੁਲ ਗਲ ਜਾਵੇਗੀ। ਇੱਕ ਵਿਸਲ 'ਚ ਹੀ ਇਹ ਬਹੁਤ ਵਧੀਆ ਪੱਕ ਜਾਵੇਗੀ। ਦੇਖੋ, ਅਰਬੀ ਨੂੰ ਆਪਾਂ ਇੱਕ ਵਿਸਲ ਵਜਾ ਲਈ, ਉਹਨੂੰ ਕੱਢ ਲਿਆ, ਠੰਡਾ ਕਰ ਲਿਆ। ਦੇਖੋ, ਬਿਲਕੁਲ ਵੀ ਲੇਸਲੀ ਵੀ ਨਹੀਂ ਹੋਈ ਇਹ, ਜ਼ਿਆਦਾ ਜ਼ਿਆਦਾ ਵੀ ਨਹੀਂ ਗਲੀ ਕਿ ਬਿਲਕੁਲ ਸੌਫਟ ਹੋ ਗਈ। ਹੁਣ ਆਸਾਨੀ ਨਾਲ ਇਸ ਦਾ ਛਿਲਕਾ ਉਤਰ ਜਾਵੇਗਾ। ਦੇਖੋ, ਉਬਾਲਣ ਨਾਲ ਬਹੁਤ ਜਲਦੀ ਇਹਦਾ ਛਿਲਕਾ ਉਤਰ ਜਾਂਦਾ ਤੇ ਇਸ ਨੂੰ ਜ਼ਿਆਦਾ ਪੱਕਣ ਤੇ ਵੀ ਟਾਈਮ ਨਹੀਂ ਲੱਗੂ, ਬਹੁਤ ਘੱਟ ਟਾਈਮ 'ਚ ਇਹ ਪੱਕ ਜਾਂਦੀ ਹੈ। ਇਸ ਤਰ੍ਹਾਂ ਸਾਰੀ ਅਰਬੀ ਨੂੰ ਤੁਸੀਂ ਛਿੱਲ ਲੈਣਾ। ਉਸ ਤੋਂ ਬਾਅਦ ਆਪਾਂ ਵਿਚਕਾਰੋਂ ਇਹਦੇ 2 ਪੀਸ ਕਰ ਲਾਂਗੇ, ਤੁਸੀਂ 4 ਪੀਸ ਵੀ ਕਰ ਸਕਦੇ ਹੋ। ਦੇਖੋ, ਤੁਹਾਨੂੰ ਕੱਟਣ ਤੋਂ ਪਤਾ ਲੱਗ ਰਿਹਾ ਹੋਣਾ, ਬਿਲਕੁਲ ਵੀ ਇਹ ਨਹੀਂ ਹੈਗੀ ਬਿਲਕੁਲ ਸੌਫਟ ਹੋ ਗਈ ਜਾਂ ਲੇਸਲਾਪਨ ਆ ਗਿਆ ਇਹਦੇ ਵਿੱਚ ਉਬਾਲਣ ਨਾਲ। ਇਸੇ ਤਰ੍ਹਾਂ ਆਪਾਂ ਸਾਰੀ ਅਰਬੀ ਜਿਹੜੀ ਕੱਟ ਕੇ ਤਿਆਰ ਕਰ ਲਾਂਗੇ। ਜਦੋਂ ਅਰਬੀ ਨੂੰ ਆਪਾਂ ਕੱਟ ਕੇ ਬਣਾਉਣੇ ਆ, ਉਹ ਵੀ ਬਹੁਤ ਵਧੀਆ ਟੇਸਟੀ ਬਣਦੀ ਹੈ, ਪਰ ਉਹਨੂੰ ਆਪਾਂ ਨੂੰ ਛਿੱਲਣ 'ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਅਤੇ ਫਿਰ ਪੱਕਣ 'ਤੇ ਵੀ ਥੋੜ੍ਹਾ ਜਿਹਾ ਟਾਈਮ ਲੱਗਦਾ ਅਤੇ ਫਿਰ ਗਲ ਦੇ ਵਿੱਚ ਵੀ ਉਹ ਥੋੜ੍ਹੀ ਜਿਹੀ ਅੜਦੀ ਹੈ। ਆਪਾਂ ਦੇਖਦੇ ਹਾਂ ਕਿ ਗਲ ਜੇ 'ਚ ਅੜਦੀ ਹੁੰਦੀ ਹੈ ਉਹ, ਪਰ ਇਸ ਤਰੀਕੇ ਨਾਲ ਜੇ ਤੁਸੀਂ ਬਣਾਓਗੇ ਬਿਲਕੁਲ ਵੀ ਜਿਹੜੀ ਅਰਬੀ ਹੈ ਗਲ ਦੇ ਵਿੱਚ ਨਹੀਂ ਅੜੂਗੀ। ਦੇਖੋ, ਸਾਰੀ ਅਰਬੀ ਨੂੰ ਆਪਾਂ ਇਸੇ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ। ਤੁਸੀਂ 2 ਪੀਸ ਵੀ ਕਰ ਸਕਦੇ ਹੋ ਜਾਂ 4 ਵੀ ਕਰ ਸਕਦੇ ਹੋ। ਮੈਂ 2-2 ਪੀਸ ਕਰੇ ਨੇ। ਹੁਣ ਆਪਾਂ ਗੈਸ ਤੇ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ 2 ਵੱਡੇ ਚਮਚ ਸਰ੍ਹੋਂ ਦੇ ਤੇਲ ਦੇ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਦੇਖੋ, ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਉਸ ਤੋਂ ਬਾਅਦ ਇਹਦੇ ਵਿੱਚ ਅੱਧਾ ਚਮਚ ਜੀਰੇ ਦਾ ਪਾਵਾਂਗੇ।
ਅੱਧਾ ਚਮਚੀ ਅਜਵਾਇਣ ਦਾ ਪਾਵਾਂਗੇ। ਅਜਵਾਇਣ ਤੁਸੀਂ ਇਹਦੇ ਵਿੱਚ ਜ਼ਰੂਰ ਪਾਉਣੀ ਹੈ, ਅਜਵਾਇਣ ਨਾਲ ਹੀ ਇਹ 'ਚ ਟੇਸਟ ਵਧੀਆ ਆਉਂਦਾ ਸਬਜ਼ੀ 'ਚ, ਬਹੁਤ ਵਧੀਆ ਫਲੇਵਰ ਆਉਂਦਾ ਅਜਵਾਇਣ ਦਾ। ਇੱਕ ਚਮਚ ਮੈਂ ਪਾਇਆ ਦਰਦਰਾ ਕੁੱਟਿਆ ਹੋਇਆ ਹਰਾ ਸੁੱਕਾ ਧਨੀਆ। ਧਨੀਏ ਨੂੰ ਮੈਂ ਸੁੱਕੇ ਧਨੀਏ ਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਲਿਆ ਸੀ, ਇਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਉਂਦਾ। ਹੁਣ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ 20 ਤੋਂ 30 ਸੈਕਿੰਡ ਥੋੜ੍ਹਾ ਜਿਹਾ ਭੁੰਨ ਲਾਂਗੇ। ਉਸ ਤੋਂ ਬਾਅਦ 4 ਕੱਟੀਆਂ ਹਰੀਆਂ ਮਿਰਚਾਂ ਲਈਆਂ ਨੇ, 1 ਇੰਚ ਦਾ ਅਦਰਕ ਦਾ ਟੁਕੜਾ ਮੈਂ ਉਹਨੂੰ ਬਰੀਕ ਕੱਟ ਲਿਆ ਸੀ। ਇਹ ਸਬਜ਼ੀ ਆਪਾਂ ਬਿਨਾਂ ਲਸਣ ਤੇ ਪਿਆਜ਼ ਤੋਂ ਬਣਾ ਕੇ ਤਿਆਰ ਕਰਾਂਗੇ, ਫਿਰ ਵੀ ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣੂ ਕਿ ਤੁਸੀਂ ਬਿਨਾਂ ਰੋਟੀ ਤੋਂ ਇਸ ਨੂੰ ਰੁੱਖੀ ਖਾ ਜਾਓਗੇ, ਇੰਨੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਉਸ ਤੋਂ ਬਾਅਦ ਇਹਦੇ ਵਿੱਚ ਅੱਧਾ ਚਮਚ ਨਮਕ ਦਾ, ਅੱਧਾ ਚਮਚ ਲਾਲ ਮਿਰਚ ਪਾਊਡਰ ਦਾ ਤੇ ਅੱਧਾ ਚਮਚੀ ਇਹਦੇ ਵਿੱਚ ਹਲਦੀ ਪਾਊਡਰ ਦਾ ਪਾਵਾਂਗੇ ਤੇ ਅੱਧਾ ਚਮਚੀ ਮੈਂ ਆਮਚੂਰ ਪਾਊਡਰ ਇਹਦੇ ਵਿੱਚ ਤੁਸੀਂ ਜ਼ਰੂਰ ਪਾਉਣਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਤੇ ਜਿਹੜੀ ਸਬਜ਼ੀ ਹੈ ਚਟਪਟੀ ਬਣ ਕੇ ਤਿਆਰ ਹੋ ਜਾਂਦੀ ਹੈ। ਇੱਕ ਚਮਚ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਕਸੂਰੀ ਮੇਥੀ ਦਾ ਪਾਇਆ। ਹੁਣ ਆਪਾਂ ਸਾਰੇ ਮਸਾਲਿਆਂ ਨੂੰ 30 ਸੈਕਿੰਡ ਵਾਸਤੇ ਥੋੜ੍ਹਾ ਜਿਹਾ ਭੁੰਨ ਲਾਂਗੇ ਤਾਂ ਕਿ ਜਿਹੜਾ ਮਸਾਲਿਆਂ ਦਾ ਕੱਚਾਪਣ ਨਿਕਲ ਜਾਵੇ। ਉਸ ਤੋਂ ਬਾਅਦ ਇੱਕ ਵੱਡਾ ਚਮਚ ਮੈਂ ਇਹਦੇ ਵਿੱਚ ਬੇਸਣ ਦਾ ਪਾਇਆ। ਇਹਦੇ ਨਾਲ ਇੱਕ ਤਾਂ ਜਿਹੜੀ ਸਬਜ਼ੀ ਹੈ ਬਹੁਤ ਹੀ ਸੁੱਕੀ ਬਣ ਕੇ ਤਿਆਰ ਹੋਊਗੀ ਤੇ ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਊਗਾ। ਇੱਕ ਵੱਡਾ ਚਮਚ ਬੇਸਣ ਦਾ ਤੁਸੀਂ ਪਾਉਣਾ। ਬੇਸਣ ਨੂੰ ਥੋੜ੍ਹਾ ਜਿਹਾ ਤੁਸੀਂ 1-2 ਮਿੰਟ ਵਾਸਤੇ ਭੁੰਨ ਲੈਣਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਜਿਹੜੀ ਆਪਣੇ ਉਬਾਲੀ ਹੋਈ ਅਰਬੀ ਹੈ ਤੇ ਕੱਟ ਕੇ ਰੱਖੀ ਸੀ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਹੁਣ ਅਰਬੀ ਹੈ ਜਿਹੜੀ ਮਸਾਲਿਆਂ ਨਾਲ ਚੰਗੀ ਤਰ੍ਹਾਂ ਭੁੰਨ ਲੈਣੀ ਹੈ, ਇਹਦੇ ਨਾਲ ਹੀ ਟੇਸਟ ਜਿਹੜਾ ਸਬਜ਼ੀ ਦਾ ਬਹੁਤ ਵਧੀਆ ਆਊਗਾ। ਪਹਿਲਾਂ ਗੈਸ ਦੀ ਫਲੇਮ ਫੁੱਲ ਕਰਕੇ ਤੁਸੀਂ 1-2 ਮਿੰਟ ਇਸੇ ਤਰ੍ਹਾਂ ਇਸ ਨੂੰ ਮਸਾਲਿਆਂ ਨਾਲ ਭੁੰਨਣਾ। ਕੋਈ ਜ਼ਿਆਦਾ ਮਸਾਲਿਆਂ ਦੀ ਵੀ ਇਹਦੇ ਵਿੱਚ ਜ਼ਰੂਰਤ ਨਹੀਂ ਪੈਂਦੀ, ਸਿਰਫ ਆਪਾਂ ਨਮਕ, ਮਿਰਚ, ਹਲਦੀ ਤੇ ਆਮਚੂਰ ਪਾਊਡਰ ਪਾਇਆ ਤੇ ਇੱਕ ਕਸੂਰੀ ਮੇਥੀ, ਹੋਰ ਕੋਈ ਜ਼ਿਆਦਾ ਮਸਾਲੇ ਨਹੀਂ ਪਾਏ, ਫਿਰ ਵੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਦੇਖੋ 2 ਮਿੰਟ ਆਪਾਂ ਇਸ ਨੂੰ ਭੁੰਨ ਲਿਆ। ਹੁਣ ਢੱਕ ਕੇ ਗੈਸ ਦੀ ਫਲੇਮ ਤੁਸੀਂ ਮੀਡੀਅਮ ਕਰ ਦੇਣੀ ਹੈ ਥੋੜ੍ਹੀ ਜਿਹੀ। ਫਿਰ ਇਸ ਨੂੰ 5 ਤੋਂ 7 ਮਿੰਟ ਪਕਾ ਲੈਣਾ ਚੰਗੀ ਤਰ੍ਹਾਂ, ਤਾਂ ਕਿ ਜਿਹੜੀ ਆਪਣੀ ਅਰਬੀ ਦੀ ਵਿੱਚੋਂ ਥੋੜ੍ਹੀ ਜਿਹੀ ਕੱਚੀ ਵੀ ਹੋਊਗੀ ਉਹ ਚੰਗੀ ਤਰ੍ਹਾਂ ਪੱਕ ਜਾਵੇ ਮਸਾਲਿਆਂ ਨਾਲ। ਦੇਖੋ 5 ਤੋਂ 7 ਮਿੰਟਾਂ ਬਾਅਦ ਜਿਹੜੀ ਅਰਬੀ ਆਪਣੀ ਬਿਲਕੁਲ ਪੱਕ ਚੁੱਕੀ ਹੈ, ਜਿਹੜੀ ਮਸਾਲਿਆਂ ਦੀ ਕੋਟਿੰਗ ਹੈ ਚੰਗੀ ਤਰ੍ਹਾਂ ਉੱਪਰ ਹੋ ਚੁੱਕੀ ਹੈ।
ਬਿਲਕੁਲ ਦੇਖੋ, ਸੁੱਕੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਬਣਦੀ ਹੈ ਇਹ ਸਬਜ਼ੀ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਗੈਸ ਨੂੰ ਬੰਦ ਕਰਕੇ ਦੇਖੋ ਆਪਾਂ ਸਰਵ ਕਰ ਲਿਆ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੈ, ਬਿਲਕੁਲ ਸੁੱਕੀ ਤੇ ਚਟਪਟੀ ਬਣ ਕੇ ਤਿਆਰ ਹੋਈ ਹੈ। ਇੰਨੀ ਜ਼ਿਆਦਾ ਟੇਸਟੀ ਬਣੂ ਕਿ ਤੁਸੀਂ ਬਿਨਾਂ ਰੋਟੀ ਤੋਂ ਹੀ ਇਸ ਨੂੰ ਖਾ ਜਾਓਗੇ, ਜਿਵੇਂ ਆਪਾਂ ਸੁੱਕੇ ਆਲੂ ਖਾ ਜਾਂਦੇ ਹਾਂ, ਇੰਨੀ ਜ਼ਿਆਦਾ।